ਗਰੀਬ ਦੀ ਨਿਮਰਤਾ। ਇੱਕ ਪਿੰਡ ਵਿੱਚ ਬਹੁਤ ਵੱਡਾ ਜ਼ਿਮੀਂਦਾਰ ਰਹਿੰਦਾ ਸੀ। ਉਸ ਦੇ ਖੇਤ ਮੀਲਾਂ ਤੱਕ ਫੈਲੇ ਹੋਏ ਸਨ, ਹਵੇਲੀਆਂ ਪੱਕੀਆਂ ਸਨ, ਗੋਦਾਮ ਅਨਾਜ ਨਾਲ ਭਰੇ ਰਹਿੰਦੇ ਸਨ ਤੇ ਨੌਕਰਾਂ ਦੀ ਲਾਈਨ ਉਸ ਦੇ ਦਰਵਾਜ਼ੇ 'ਤੇ ਖੜ੍ਹੀ ਰਹਿੰਦੀ ਸੀ। ਪਿੰਡ ਦੇ ਲੋਕ ਉਸ ਦੀ ਦੌਲਤ ਵੇਖ ਕੇ ਹੈਰਾਨ ਰਹਿੰਦੇ ਸਨ, ਪਰ ਉਸ ਦੇ ਹੰਕਾਰ ਕਾਰਨ ਸਭ ਉਸ ਤੋਂ ਦੂਰ ਰਹਿੰਦੇ। ਉਹ ਹਰ ਵੇਲੇ ਲੋਕਾਂ ਨੂੰ ਤਾਅਨੇ ਮਾਰਦਾ। "ਮੇਰੇ ਬਿਨਾਂ ਇਸ ਪਿੰਡ ਦਾ ਕੋਈ ਕੰਮ ਨਹੀਂ ਚੱਲਦਾ। ਮੈਂ ਹੀ ਤੁਹਾਡਾ ਰੱਖਿਆ ਕਰਨ ਵਾਲਾ ਹਾਂ, ਮੈਂ ਹੀ ਤੁਹਾਨੂੰ ਰੋਟੀ ਖਵਾ ਸਕਦਾ ਹਾਂ।" ਉਸੇ ਪਿੰਡ ਵਿੱਚ ਇੱਕ ਗਰੀਬ ਕਿਸਾਨ ਸੀ, ਜਿਸਦੇ ਕੋਲ ਸਿਰਫ਼ ਇੱਕ ਛੋਟੀ ਜ਼ਮੀਨ ਦਾ ਟੁਕੜਾ ਸੀ। ਉਹ ਸਵੇਰੇ ਤੋਂ ਸ਼ਾਮ ਤੱਕ ਮਿਹਨਤ ਕਰਦਾ, ਪਸੀਨਾ ਬਹਾਉਂਦਾ ਤੇ ਜੋ ਕੁਝ ਮਿਲਦਾ ਸੀ ਉਸ ਨਾਲ ਆਪਣੇ ਪਰਿਵਾਰ ਦਾ ਗੁਜ਼ਾਰਾ ਕਰ ਲੈਂਦਾ ਸੀ। ਗਰੀਬ ਹੋਣ ਦੇ ਬਾਵਜੂਦ ਉਸ ਦਾ ਦਿਲ ਬਹੁਤ ਨਿਮਰ ਸੀ। ਉਹ ਰੱਬ ਦਾ ਸ਼ੁਕਰ ਕਰਦਾ ਤੇ ਕਹਿੰਦਾ, "ਹੇ ਮਾਲਕ, ਤੂੰ ਮੈਨੂੰ ਰੋਜ਼ ਮਿਹਨਤ ਕਰਨ ਦੀ ਤਾਕਤ ਦਿੰਦਾ ਹੈ, ਇਹੀ ਮੇਰੀ ਅਸਲ ਅਮੀਰੀ ਹੈ।" ਇੱਕ ਸਾਲ ਪਿੰਡ ਵਿੱਚ ਭਿਆਨਕ ਸੋਕਾ ਪਿਆ। ਖੇਤ ਸੁੱਕ ਗਏ, ਖੂਹੇ ਤੇ ਟਿਊਬਵੈੱਲ ਸੁੰਨੇ ਹੋ ਗਏ, ਲੋਕਾਂ ਦੇ ਘਰਾਂ ਵਿੱਚ ਅਨਾਜ ਖ਼ਤਮ ਹੋ ਗਿਆ। ਲੋਕ ਜ਼ਿਮੀਂਦਾਰ ਕੋਲ ਗਏ ਤੇ ਮਦਦ ਮੰਗੀ, ਪਰ ਜ਼ਿਮੀਂਦਾਰ ਨੇ ਕਿਹਾ, "ਅਨਾਜ ਤਾਂ ਮੈਂ ਦੇ ਸਕਦਾ ਹਾਂ, ਪਰ ਦੂਣੇ-ਤੀਣੇ ਦਾਮਾਂ 'ਤੇ। ਜੋ ਦੇ ਸਕਦਾ ਹੈ ਉਹ ਲੈ ਲਵੇ, ਨਹੀਂ ਤਾਂ ਭੁੱਖੇ ਮਰੋ।" ਲੋਕ ਲਾਚਾਰ ਹੋ ਕੇ ਉਸ ਦੇ ਦਰਵਾਜ਼ੇ ਤੋਂ ਅਨਾਜ ਲੈਣ ਲੱਗ ਪਏ। ਉਸ ਦੇ ਹੰਕਾਰ ਨੇ ਪਿੰਡ ਵਾਲਿਆਂ ਦੇ ਦਿਲ ਦੁਖਾ ਦਿੱਤੇ। ਦੂਜੇ ਪਾਸੇ ਗਰੀਬ ਕਿਸਾਨ ਕੋਲ ਬਹੁਤ ਥੋੜ੍ਹਾ ਅਨਾਜ ਸੀ, ਪਰ ਜਦੋਂ ਉਸ ਨੇ ਵੇਖਿਆ ਕਿ ਪੜੋਸ ਦੇ ਬੱਚੇ ਭੁੱਖੇ ਹਨ, ਉਸ ਨੇ ਆਪਣੀ ਪਤਨੀ ਨੂੰ ਕਿਹਾ, "ਅਸੀਂ ਅੱਧੀ ਰੋਟੀ ਖਾ ਲਈਏ, ਪਰ ਆਪਣੇ ਗੁਆਂਢੀਆਂ ਨੂੰ ਭੁੱਖਾ ਨਾ ਰਹਿਣ ਦੇਈਏ।" ਉਹ ਲੋਕ ਆਪਣੇ ਘਰ ਦੇ ਸਟਾਕ ਵਿੱਚੋਂ ਦੂਜਿਆਂ ਨੂੰ ਵੰਡਣ ਲੱਗ ਪਏ। ਲੋਕ ਉਸ ਦੀ ਸਾਦਗੀ ਤੇ ਸੱਚਾਈ ਤੋਂ ਪ੍ਰਭਾਵਿਤ ਹੋਏ। ਕੁਝ ਮਹੀਨਿਆਂ ਬਾਅਦ ਜ਼ਿਮੀਂਦਾਰ ਦੇ ਗੋਦਾਮ ਵਿੱਚ ਰੱਖਿਆ ਅਨਾਜ ਸੜਨ ਲੱਗ ਪਿਆ। ਚੂਹਿਆਂ ਤੇ ਕੀੜਿਆਂ ਨੇ ਉਸ ਨੂੰ ਖਾ ਲਿਆ। ਜਿੱਥੇ ਉਹ ਲੋਕਾਂ ਤੋਂ ਤਿੰਨ ਗੁਣਾ ਪੈਸਾ ਲੈਂਦਾ ਸੀ, ਹੁਣ ਉਸ ਦੇ ਸਾਹਮਣੇ ਆਪਣਾ ਹੀ ਅਨਾਜ ਬੇਕਾਰ ਹੋ ਗਿਆ। ਉਸ ਦੇ ਘਰ ਵਿੱਚ ਰੌਲਾ ਪੈ ਗਿਆ, ਬੱਚੇ ਬਿਮਾਰ ਹੋਏ, ਦਿਲ ਬੇਚੈਨ ਹੋਇਆ। ਦੌਲਤ ਹੋਣ ਦੇ ਬਾਵਜੂਦ ਉਸ ਨੂੰ ਅੰਦਰੂਨੀ ਸ਼ਾਂਤੀ ਨਾ ਮਿਲੀ। ਇੱਕ ਰਾਤ ਜ਼ਿਮੀਂਦਾਰ ਨੇ ਸੁਪਨਾ ਵੇਖਿਆ। ਉਸ ਨੇ ਦੇਖਿਆ ਕਿ ਉਹ ਆਪਣੇ ਸੜੇ ਗੋਦਾਮਾਂ ਵਿੱਚ ਇਕੱਲਾ ਬੈਠਾ ਹੈ ਤੇ ਇੱਕ ਆਵਾਜ਼ ਆ ਰਹੀ ਹੈ। "ਜ਼ਿਮੀਂਦਾਰ, ਤੇਰਾ ਹੰਕਾਰ ਹੀ ਤੇਰਾ ਦੁਸ਼ਮਣ ਬਣ ਗਿਆ। ਜਿਹੜਾ ਆਪਣਾ ਪੇਟ ਭਰਦਾ ਹੈ ਪਰ ਹੋਰਾਂ ਨੂੰ ਭੁੱਖਾ ਰੱਖਦਾ ਹੈ, ਉਸ ਦੀ ਦੌਲਤ ਉਸ ਦੇ ਕੰਮ ਨਹੀਂ ਆਉਂਦੀ। ਸੱਚੀ ਅਮੀਰੀ ਨਿਮਰਤਾ ਤੇ ਸੇਵਾ ਵਿੱਚ ਹੈ।" ਸਵੇਰੇ ਜ਼ਿਮੀਂਦਾਰ ਨੇ ਸਾਰਾ ਪਿੰਡ ਇਕੱਠਾ ਕੀਤਾ ਤੇ ਆਂਸੂਆਂ ਨਾਲ ਭਰੀ ਅੱਖਾਂ ਨਾਲ ਕਿਹਾ, "ਮੈਨੂੰ ਮਾਫ਼ ਕਰ ਦਿਓ, ਮੈਂ ਹੰਕਾਰ ਵਿੱਚ ਅੰਨ੍ਹਾ ਹੋ ਗਿਆ ਸੀ। ਅੱਜ ਤੋਂ ਮੇਰੇ ਗੋਦਾਮਾਂ ਦਾ ਅਨਾਜ ਪਿੰਡ ਦੇ ਹਰ ਘਰ ਵਿੱਚ ਵੰਡਿਆ ਜਾਵੇਗਾ। ਮੈਂ ਚਾਹੁੰਦਾ ਹਾਂ ਕਿ ਮੇਰੀ ਅਮੀਰੀ ਤੁਹਾਡੇ ਨਾਲ ਸਾਂਝੀ ਹੋਵੇ।"
ਉਹ ਦਿਨ ਤੋਂ ਜ਼ਿਮੀਂਦਾਰ ਦਾ ਦਿਲ ਬਦਲ ਗਿਆ। ਲੋਕ ਉਸਨੂੰ ਪਹਿਲਾਂ ਹੰਕਾਰੀ ਅਮੀਰ ਮੰਨਦੇ ਸਨ, ਪਰ ਹੁਣ ਉਸਦੀ ਨਿਮਰਤਾ ਤੇ ਦਾਤਾਰੀ ਕਾਰਨ ਉਸਨੂੰ ਸੱਚਾ ਵੱਡਾ ਆਦਮੀ ਮੰਨਣ ਲੱਗੇ।